ਪੈਟਰੋਲ ਡੀਜ਼ਲ ਮਹਿੰਗਾ ਕਰਨ ਤੋਂ ਬਾਅਦ ਭਗਵੰਤ ਮਾਨ ਸਰਕਾਰ ਨੇ ਪੰਜਾਬੀਆਂ ਦਾ ਇੱਕ ਵਾਰ ਫਿਰ ਮਹਿੰਗਾਈ ਨਾਲ ਲੱਕ ਤੋੜਨ ਦਾ ਫੈਸਲਾ ਕਰ ਲਿਆ। ਪੰਜਾਬ ਦੇ ਵਿੱਚ ਹੁਣ ਭਗਵੰਤ ਮਾਨ ਸਰਕਾਰ ਦੇ ਨਵੇਂ ਫਰਮਾਨ ਦੇ ਨਾਲ ਬੱਸਾਂ ਦਾ ਸਫ਼ਰ ਮਹਿੰਗਾ ਹੋ ਗਿਆ। ਜਿਹੜਾ ਸਫ਼ਰ ਤੁਹਾਨੂੰ ਪਹਿਲਾਂ ਪਹਿਲਾਂ ਹੀ ਬਹੁਤ ਮਹਿੰਗਾ ਸੀ, ਉਸ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ ਹੈ। ਪੂਰਾ ਮਾਜਰਾ ਕੀ ਹੈ, ਕਿੰਨੇ ਪੈਸੇ ਪ੍ਰਤੀ ਕਿਲੋਮੀਟਰ ਵਧੇ ਹੈ, ਤੁਹਾਡੀ ਜੇਬ ਤੇ ਕਿੰਨਾ ਡਾਕਾ ਵੱਜਣਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਕਰਜ਼ੇ ਲੈ ਲੈ ਕੇ ਡੰਗ ਟਪਾ ਰਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਹੁਣ ਲੋਕਾਂ ਦੇ ਉੱਤੇ ਸਿੱਧਾ ਬੋਝ ਪਾਉਣਾ ਸ਼ੁਰੂ ਕਰ ਦਿੱਤਾ ਹੈ। ਪੰਜਾਬ ਦੇ ਵਿੱਚ ਲਗਾਤਾਰ ਚੱਲ ਰਹੀਆਂ ਮੁਫਤ ਸਕੀਮਾਂ, ਜਿਨ੍ਹਾਂ ਦੇ ਕਾਰਨ ਪੰਜਾਬ ਵੱਡੇ ਆਰਥਿਕ ਸੰਕਟ ਦੇ ਵਿੱਚ ਘਿਰਦਾ ਜਾ ਰਿਹਾ ਹੈ, ਉਸ ਦੇ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਲੋਕਾਂ ਦੀ ਜੇਬ ਦੇ ਵਿੱਚੋਂ ਇੱਕ ਪਾਸਿਓਂ ਪਾ ਕੇ ਦੂਜੇ ਪਾਸੇ ਪੈਸੇ ਕੱਢਣ ਵਾਲਾ ਕੰਮ ਕੀਤਾ। ਪੰਜਾਬ ਦੇ ਵਿੱਚ ਬੱਸ ਸਫ਼ਰ ਮਹਿੰਗਾ ਹੋਇਆ, ਕਿਤੇ ਕਿੰਨਾ ਕਿੰਨਾ ਹੋਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਪੰਜਾਬ ਸਰਕਾਰ ਨੇ ਬੱਸਾਂ ਦੇ ਕਿਰਾਏ ਦੇ ਵਿੱਚ ਵਾਧਾ ਕਰਨ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਬੱਸ ਸਫ਼ਰ ਮਹਿੰਗਾ ਹੋ ਗਿਆ, ਜਿਸ ਤਹਿਤ ਸਧਾਰਨ ਬੱਸਾਂ ਦੇ ਕਿਰਾਏ 'ਚ ਪ੍ਰਤੀ ਕਿਲੋਮੀਟਰ ਤੇਈ ਪੈਸੇ ਦਾ ਵਾਧਾ ਕੀਤਾ ਗਿਆ ਹੈ। ਹੁਣ ਸਧਾਰਨ ਬੱਸਾਂ ਦਾ ਕਿਰਾਇਆ ਜਿਹੜਾ ਆ ਇੱਕ ਰੁਪਿਆ ਪੰਤਾਲੀ ਪੈਸੇ ਪ੍ਰਤੀ ਕਿਲੋਮੀਟਰ ਹੋਵੇਗਾ, ਜਦ ਕਿ ਪਹਿਲਾਂ ਇਹ ਕਿਰਾਇਆ ਇੱਕ ਰੁਪਿਆ ਬਾਈ ਪੈਸੇ ਸੀ। ਇਸੇ ਤਰ੍ਹਾਂ ਨਾਲ ਸਧਾਰਨ ਐਚ ਵੀ ਏ ਏਸੀ ਬੱਸਾਂ ਦਾ ਕਿਰਾਇਆ ਇੱਕ ਰੁਪਏ ਚੁਹੱਤਰ ਪੈਸੇ, ਇੰਟੀਗਰਲ ਕੋਚ ਬੱਸਾਂ ਦਾ ਕਿਰਾਇਆ ਦੋ ਰੁਪਏ ਇਕਾਹਠ ਪੈਸੇ ਸੀਗਾ ਅਤੇ ਸੁਪਰ ਇੰਟੀਗਰਲ ਕੋਚ ਬੱਸਾਂ ਦਾ ਕਿਰਾਇਆ ਦੋ ਰੁਪਏ ਨੱਬੇ ਪੈਸੇ ਪ੍ਰਤੀ ਕਿਲੋਮੀਟਰ ਨਿਰਧਾਰਤ ਕੀਤਾ ਗਿਆ ਹੈ। ਇੱਥੇ ਜ਼ਿਕਰਯੋਗ ਹੈ ਕਿ ਪਹਿਲਾਂ ਵਾਲੇ ਸਟਾਪ ਦਾ ਕਿਰਾਇਆ ਦਸ ਰੁਪਏ ਸੀ, ਜਿਸ ਨੂੰ ਵਧਾ ਕੇ ਪੰਦਰਾਂ ਰੁਪਏ ਕਰ ਲਿਆ ਕਿ ਜਾਣੀ ਕਿ ਜੇ ਤੁਸੀਂ ਕਿਸੇ ਸ਼ਹਿਰ ਦੇ ਇੱਕ ਚੌਂਕ ਤੋਂ ਦੂਜੇ ਚੌਂਕ 'ਚ ਜਾਣਾ ਤਾਂ ਪਹਿਲਾਂ ਤੁਹਾਨੂੰ ਦਸ ਰੁਪਏ ਦੇਣੇ ਪੈਂਦੇ ਸੀ, ਉਸ ਤੋਂ ਪਹਿਲਾਂ ਤੁਹਾਨੂੰ ਪੰਜ ਰੁਪਏ ਦੇਣੇ ਪੈਂਦੇ ਸੀ, ਫਿਰ ਸੱਤ ਹੋਏ, ਹੁਣ ਦਸ ਹੋਏ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਯਕਦਮ ਪੰਜ ਰੁਪਏ ਦਾ ਵਾਧਾ ਜਿਹੜਾ ਉਹ ਬੱਸਾਂ ਦੇ ਕਿਰਾਏ 'ਚ ਕੀਤਾ ਹੈ। ਇੱਥੋਂ ਦੋ ਚੀਜ਼ਾਂ ਝਲਕਦੀਆਂ ਨੇ, ਇੱਕ ਇਹ ਕਿ ਤੁਸੀਂ ਕਹਿੰਦੇ ਕੁਛ ਹੋਰ ਹੋ, ਕਰਦੇ ਕੁਛ ਹੋਰ। ਮੁਫਤ ਬਿਜਲੀ ਦੇ ਕੇ ਲੋਕਾਂ ਨੂੰ ਤੁਸੀਂ ਉਹਨਾਂ ਲੋਕਾਂ ਦੀ ਜੇਬ ਤੇ ਭਾਰ ਪਾ ਰਹੇ ਹੋ ਜਿਹੜੇ ਲੋਕ ਹਰ ਰੋਜ਼ ਟੈਕਸ ਪੇ ਕਰਦੇ ਆ, ਜਿਹੜੇ ਲੋਕ ਲਗਾਤਾਰ ਇਸ ਇਕੋਨਮੀ ਨੂੰ ਚਲਾਉਣ ਦੇ ਲਈ ਆਪਣਾ ਜੀ ਜਾਨ ਲਾਉਂਦੇ ਆ। ਉਸ ਮਜ਼ਦੂਰ ਕਿਸਾਨ ਦੇ ਉੱਤੇ ਜਿਹੜਾ ਲਗਾਤਾਰ ਇੱਥੇ ਪੈਦਾਵਾਰ ਕਰਕੇ ਇੱਥੋਂ ਦੇ ਸੂਬੇ ਨੂੰ ਖੁਸ਼ਹਾਲ ਬਣਾਉਣ ਦੀ ਕੋਸ਼ਿਸ਼ ਕਰਦਾ, ਉਸ ਵਪਾਰੀ ਦੇ ਉੱਤੇ ਜਿਹੜਾ ਸਮੇਂ ਸਿਰ ਟੈਕਸ ਦਿੰਦਾ ਹੈ ਅਤੇ ਸਮੇਂ ਸਿਰ ਬਿਜਲੀ ਦਾ ਬਿੱਲ ਭਰਦਾ।
ਤਰਕ ਸੰਗਤਾ ਚਾਹੀਦੀ ਸੀਗੀ ਬਿਜਲੀ ਦੀ ਜਿਹੜੀ ਸਬਸਿਡੀ ਦਿੱਤੀ ਜਾਂਦੀ ਆ ਉਹਦੇ ਵਿੱਚ ਸੱਤ ਕਿਲੋਵਾਟ ਤੱਕ ਦਾ ਹੀ ਸਬਸਿਡੀ ਖਤਮ ਕਰ ਦਿੱਤੀ ਗਈ ਤੇ ਦੋ ਕਿਲੋਵਾਟ ਤੱਕ ਦੀ ਰਹਿਣ ਦਿੱਤੀ ਗਈ। ਸਵਾਲ ਇਹ ਪੈਦਾ ਹੁੰਦਾ ਸੀ ਕਿ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਕੋਈ ਤਰਕ ਸੰਗਤਾ ਨਹੀਂ ਅਪਣਾਈ। ਇੱਕ ਕਰੋੜਾਂ ਰੁਪਏ ਦੇ ਜਗੀਰਦਾਰ ਬੰਦੇ ਨੂੰ ਵੀ ਬਿਜਲੀ ਮੁਫਤ ਮਿਲ ਰਹੀ ਹੈ ਤੇ ਇੱਕ ਕੁੱਲੀ ਵਾਲੇ ਨੂੰ ਵੀ। ਇਹਦਾ ਕੋਈ ਤਾਂ ਤਰਕ ਸੰਗਤ ਕਰਦੀ। ਅੱਜ ਇਹੀ ਸਬਸਿਡੀ ਬਿਜਲੀ ਵਾਲੀ ਲੋਕਾਂ ਦੇ ਦੂਜਿਆਂ ਦੇ ਉੱਤੇ ਬੋਝ ਬਣ ਕੇ ਲਮਕ ਰਹੀ ਹੈ, ਚਾਹੇ ਉਹ ਬੱਸਾਂ ਦੇ ਕਿਰਾਏ 'ਚ ਵਾਧਾ ਹੋਵੇ, ਚਾਹੇ ਉਹ ਪੈਟਰੋਲ ਡੀਜ਼ਲ ਦੀ ਵੈਟ ਦੇ ਵਿੱਚ ਵਾਧਾ ਹੋਵੇ, ਤਾਂ ਲੋਕ ਜਾਣਗੇ ਕਿੱਥੇ? ਅੱਜ ਸਬਜ਼ੀਆਂ ਦੇ ਰੇਟ ਤੁਸੀਂ ਮਾਰਕੀਟ ਦੇ ਅੰਦਰ ਬਾਜ਼ਾਰ 'ਚ ਜਾ ਕੇ ਦੇਖ ਲਓ, ਤੁਸੀਂ ਸੋਚਦੇ ਹੋ ਕਿ ਤੁਸੀਂ ਸਬਜ਼ੀ ਖਾਓ ਕਿ ਕੀ ਖਾਓ, ਤੁਹਾਡਾ ਦਿਮਾਗ 'ਚ ਚਕਰਾ ਜਾਂਦਾ ਹੈ। ਸਰਕਾਰ ਨੂੰ ਚੀਜ਼ਾਂ ਨੂੰ ਤਰਕਸੰਗਤ ਕਰਨਾ ਚਾਹੀਦਾ ਸੀ। ਪੂਰੇ ਦੇਸ਼ ਦੇ ਵਿੱਚ ਥੋਕ ਮਹਿੰਗਾਈ ਘਟੀ ਹੈ ਤਾਂ ਪੰਜਾਬ ਨੂੰ ਇਸ ਦਾ ਲਾਭ ਮਿਲਣਾ ਚਾਹੀਦਾ ਸੀ, ਪਰ ਪੰਜਾਬ ਸਰਕਾਰ ਨੇ ਇਸ ਲਾਭ ਨੂੰ ਮਿਲਣ ਤੋਂ ਪਹਿਲਾਂ ਹੀ ਆਪਣੇ ਪੈਸੇ ਬਟੋਰਨ ਦੀ ਜਿਹੜੀ ਸਕੀਮ ਆ ਉਹ ਲਾ ਲਈ। ਕਰਜ਼ਾ ਲਗਾਤਾਰ ਚੱਕਿਆ ਜਾ ਰਿਹਾ ਹੈ, ਕਰਜ਼ਾ ਚੱਕ ਕੇ ਇਸ਼ਤਿਹਾਰਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਹਵਾਈ ਜਹਾਜ਼ਾਂ ਦੇ ਝੂਟੇ ਲਏ ਜਾ ਰਹੇ ਨੇ। ਜਿਹੜੇ ਲੋਕ ਇਹ ਗੱਲਾਂ ਕਹਿ ਕੇ ਸੱਤਾ 'ਚ ਆਏ ਸੀ ਕਿ ਉਹ ਜੀ ਜਹਾਜ਼ਾਂ 'ਚ ਫਿਰਦੇ ਐ, ਮੈਨੂੰ ਕਲੀਅਰ ਯਾਦ ਹੈ, ਮੈਂ ਦੋ ਤਿੰਨ ਰੈਲੀਆਂ ਅਟੈਂਡ ਕੀਤੀਆਂ ਸੀਗੀਆਂ ਉਸ ਸਮੇਂ ਦੇ ਲੋਕ ਸਭਾ ਮੈਂਬਰ ਤੇ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ, ਕਹਿੰਦੇ ਪੰਜ ਘੰਟੇ ਦਾ ਤਾਂ ਪੰਜਾਬ ਹੈ ਸਾਰਾ, ਇਹ ਤਾਂ ਐਵੇਂ ਹੈਲੀਕਾਪਟਰ ਚੱਕੀ ਫਿਰਦੇ ਆ। ਤੇ ਮੁੱਖ ਮੰਤਰੀ ਸਾਹਿਬ, ਤੁਹਾਡੇ ਵਾਰੀ ਵੀ ਪੰਜ ਘੰਟੇ ਦਾ ਹੀ ਹੈ, ਤੁਹਾਡੇ ਵਾਰੀ ਵੀ ਵੀਹ ਘੰਟੇ ਦਾ ਪੰਜਾਬ ਨਹੀਂ ਹੋ ਗਿਆ। ਸਵਾਲ ਇਹੀ ਹੈ ਕਿ ਤੁਸੀਂ ਆਪਣੀ ਐਸ਼ੋ ਆਰਾਮ ਦੇ ਵਿੱਚ ਕੱਟ ਲਾਉਣ ਦੀ ਥਾਂ ਦੇ ਉੱਤੇ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਅੱਜ ਤੁਸੀਂ ਉਹਨਾਂ ਦੇ ਜੇਬ ਤੇ ਡਾਕਾ ਮਾਰ ਰਹੇ ਹੋ। ਬਿਜਲੀ ਸਬਸਿਡੀ, ਮਹਿਲਾਵਾਂ ਲਈ ਫ੍ਰੀ ਬੱਸ ਸਫ਼ਰ ਨੂੰ ਤਰਕ ਸੰਗਤ ਕਰਨ ਦੀ ਲੋੜ ਹੈ। ਸਿਰਫ ਤੇ ਸਿਰਫ ਲੋੜਵੰਦ ਤੱਕ ਇਹਦਾ ਲਾਭ ਜਾਣਾ ਚਾਹੀਦਾ ਹੈ। ਬਾਕੀ ਬਿਜਲੀ ਦੀ ਜਿਹੜੀਆਂ ਕੀਮਤਾਂ ਨੇ, ਜਿਹੜੀਆਂ ਕੀਮਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਆਉਣ ਤੋਂ ਬਾਅਦ ਕਈ ਵਾਰ ਵਧਾਤੀਆਂ, ਉਹਨਾਂ ਨੂੰ ਵੀ ਤਰਕ ਸੰਗਤ ਕਰਨ ਦੀ ਲੋੜ ਹੈ ਕਿ ਸਾਰੇ ਵਰਗਾਂ ਨੂੰ ਬੋਝ ਜਿਹੜਾ ਉਹ ਉਹਨਾਂ ਤੇ ਨਾ ਪਵੇ। ਬੱਸ ਕਿਰਾਇਆ ਵਧਿਆ, ਇੱਕ ਅੱਧੇ ਦਿਨ 'ਚ ਤੁਹਾਨੂੰ ਕਿਸੇ ਹੋਰ ਚੀਜ਼ ਦੇ ਵਧੇ ਦੀ ਖਬਰ ਵੀ ਦਵਾਂਗੇ। ਜਿਸ ਹਿਸਾਬ ਦੇ ਨਾਲ ਪੰਜਾਬ ਆਰਥਿਕ ਖਸਾਰੇ ਯਾਨੀ ਕਿ ਘਾਟੇ ਵੱਲ ਜਾ ਰਿਹਾ ਆ, ਉਸ ਤੋਂ ਲੱਗਦਾ ਇੰਜ ਹੈ ਕਿ ਆਉਂਦੇ ਦਿਨਾਂ 'ਚ ਤੁਹਾਡੀ ਜੇਬ ਤੇ ਹੋਰ ਕਈ ਡਾਕੇ ਵੱਜਣਗੇ।